ਦੇ ਵਿੱਚ ਵਿੱਚ ਹਰਿਆਣਾ ਸਰਕਾਰ ਸ਼ੰਭੂ ਬਾਰਡਰ ਖੁਲਾਵੇ, ਇਸ ਨੂੰ ਕਿਸਾਨ ਆਗੂ ਕਿਵੇਂ ਦੇਖਦੇ ਨੇ ਤੇ ਜਿਹੜੇ ਕਿਸਾਨ ਆਗੂ ਨੇ ਉਹ ਕੀ ਹੁਣ ਫੈਸਲਾ ਲੈਣਗੇ?
ਅਸੀਂ 13 ਫਰਵਰੀ 2024 ਨੂੰ ਦਿੱਲੀ ਵਾਸਤੇ ਪੰਜਾਬ ਤੋਂ ਚੱਲਣਾ ਸੀ ਲੇਕਿਨ ਹਰਿਆਣਾ ਸਰਕਾਰ ਨੇ 6 ਤਰੀਕ ਤੋਂ ਹੀ ਜਿਹੜੀਆਂ ਸੀ ਰੋਡਾਂ ਜਿਹੜੀਆਂ ਸੀ ਸ਼ੰਭੂ ਬਾਰਡਰ ਤੇ ਇਹ ਆਪਣਾ ਤੁਹਾਡਾ ਖਨੌਰੀ ਬਾਰਡਰ, ਡੱਬਵਾਲੀ ਬਾਰਡਰ, ਜਿੰਨੇ ਵੀ ਬਾਰਡਰ ਨੇ,
ਜੀ, ਖਨੌਰੀ ਬਾਰਡਰ ਜੀ। ਅਜਿਹਾ ਮਾਹੌਲ ਮੁੜ ਤੋਂ ਤਾਂ ਨਹੀਂ ਸਿਰਜਿਆ ਜਾਏਗਾ ਜੋ ਪਹਿਲਾਂ ਸਿਰਜਿਆ ਗਿਆ ਸੀਗਾ, ਜਿਵੇਂ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਵਰ੍ਹਾਏ ਗਏ? ਹਾਲਾਂਕਿ ਹਾਈ ਕੋਰਟ ਨੇ ਸਖਤ ਆਦੇਸ਼ ਦਿੱਤੇ ਆ ਕਿ ਕਾਨੂੰਨੀ ਦਾਇਰੇ ਵਿੱਚ ਰਹਿ ਕੇ ਹੀ ਕਾਰਵਾਈ ਕੀਤੀ ਜਾਵੇ।
ਰਿਪੋਰਟ ਤਿਆਰ ਹੋ ਰਹੀ ਆ। ਇਹ ਇੰਨੇ ਹੱਥ ਕੰਡੇ ਅਪਣਾ ਕੇ, ਜਿਸ ਤਰ੍ਹਾਂ ਕਿ CBI ਨੂੰ ਤੇ ਹੋਰ ਵੀ ਜਿੰਨੀਆਂ ਏਜੰਸੀਆਂ ਸੀ ਸਾਰੀਆਂ ਦੀ ਸਾਰੀਆਂ ਇਹਨਾਂ ਨੇ ਵਰਤ ਕੇ, ਇਨਕਮ ਟੈਕਸ ਵਾਲੇ ਵਰਤ ਕੇ।
ਤਾਂ ਹਾਈ ਕੋਰਟ ਵੱਲੋਂ ਅੱਜ ਵੱਡੇ ਆਦੇਸ਼ ਹੈ ਜਿਹੜੇ ਜਾਰੀ ਕਰ ਦਿੱਤੇ ਗਏ ਨੇ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਹਰਿਆਣਾ ਸਰਕਾਰ ਸ਼ੰਭੂ ਬਾਰਡਰ ਖੁਲਾਵੇ। ਇਸ ਨੂੰ ਕਿਸਾਨ ਆਗੂ ਕਿਵੇਂ ਦੇਖਦੇ ਨੇ ਤੇ ਜਿਹੜੇ ਕਿਸਾਨ ਆਗੂ ਨੇ ਉਹ ਕੀ ਹੁਣ ਫੈਸਲਾ ਲੈਣਗੇ? ਤਾਂ ਇਸ ਸੰਬੰਧੀ ਗੱਲਬਾਤ ਕਰਦੇ ਹਾਂ, ਫੋਨ ਕਾਲ ਤੇ ਨੇ ਬਲਦੇਵ ਸਿੰਘ ਸਿਰਸਾ। ਸਿਰਸਾ ਸਾਹਿਬ, ਕਿਵੇਂ ਦੇਖਦੇ ਹੋ ਕਿ ਹਾਈ ਕੋਰਟ ਨੇ ਅੱਜ ਆਦੇਸ਼ ਜਾਰੀ ਕਰ ਦਿੱਤੇ ਨੇ ਤੇ ਇੱਕ ਹਫ਼ਤੇ ਦਾ ਸਮਾਂ ਦਿੱਤਾ ਹੈ?
ਜੀ ਦੇਖੋ, ਮਾਨਯੋਗ ਹਾਈਕੋਰਟ ਨੇ ਜਿਹੜੇ ਆਦੇਸ਼ ਤੇ ਕੀਤੇ ਨੇ ਹਰਿਆਣਾ ਸਰਕਾਰ ਨੂੰ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਰਸਤੇ ਪਹਿਲਾਂ ਨਹੀਂ ਸੀ ਰੋਕੇ।
ਜੀ।
ਅਸੀਂ 13 ਫਰਵਰੀ 2024 ਨੂੰ ਦਿੱਲੀ ਵਾਸਤੇ ਪੰਜਾਬ ਤੋਂ ਚੱਲਣਾ ਸੀ, ਲੇਕਿਨ ਹਰਿਆਣਾ ਸਰਕਾਰ ਨੇ 6 ਤਰੀਕ ਤੋਂ ਹੀ ਜਿਹੜੀਆਂ ਸੀ ਰੋਡਾਂ ਜਿਹੜੀਆਂ ਸੀ ਸ਼ੰਭੂ ਬਾਰਡਰ ਤੇ ਇਹ ਆਪਣਾ ਤੁਹਾਡਾ ਖਨੌਰੀ ਬਾਰਡਰ, ਡੱਬਵਾਲੀ ਬਾਰਡਰ, ਜਿੰਨੇ ਵੀ ਬਾਰਡਰ ਨੇ, ਇਹ ਸਾਰੇ ਦੇ ਸਾਰੇ ਜਿਹੜੇ ਬਾਰਡਰ ਸੀ, ਇਹ ਹਰਿਆਣਾ ਰਾਜਸਥਾਨ ਦਾ ਬਾਰਡਰ, ਇਹ ਸਾਰੇ ਬਾਰਡਰ ਜਿਹੜੇ ਸੀ ਹਰਿਆਣਾ ਸਰਕਾਰ ਨੇ ਖੁਦ ਪਹਿਲਾਂ ਇਹ ਤੇ ਦੀਵਾਰਾਂ ਕੱਢ ਚਿਣ ਕੇ ਬੜੀਆਂ ਮਜ਼ਬੂਤ ਦੀਵਾਰਾਂ, ਇੰਨੀ ਤਗੜੀ ਬੈਰੀਕੇਟਿੰਗ ਕੀਤੀ ਤੇ ਤਿੱਖੇ ਸਰੀਏ ਜਿਹੜੇ ਸੀ ਉਹ ਸੜਕਾਂ ਦੇ ਵਿੱਚ ਜਿਹੜੇ ਸੀ ਉਹ ਗੱਡੇ ਆ, ਜਿਸ ਕਰਕੇ ਸਾਨੂੰ ਅੱਗੇ ਹਰਿਆਣੇ ਦੇ ਵਿੱਚੋਂ ਹਰਿਆਣਾ ਕ੍ਰਾਸ ਨਹੀਂ ਕਰਨ ਦਿੱਤਾ, ਸਾਨੂੰ ਦਿੱਲੀ ਨਹੀਂ ਜਾਣ ਦਿੱਤਾ।
ਜੀ। ਖਨੌਰੀ ਬਾਰਡਰ ਜੀ। ਜੀ।
ਇਹ ਰਸਤੇ ਹਰਿਆਣਾ ਸਰਕਾਰ ਨੇ ਰੋਕੇ ਆ, ਅਸੀਂ ਨਹੀਂ ਰੋਕੇ।
ਜੀ।
ਸਾਨੂੰ ਤੇ ਇਹ ਅੱਜ ਦਿੱਲੀ ਰਸਤੇ ਰੋਕ ਖੋਲ੍ਹ ਦਿੰਦੇ ਨੇ ਤੇ ਸਾਨੂੰ ਦਿੱਲੀ ਜਾਣ ਵਾਸਤੇ ਜਿਹੜਾ ਅਸੀਂ ਸਲਾਹ ਕਰਕੇ ਤੇ ਉਸੇ ਟਾਈਮ ਤੇ ਆਪਣਾ ਜਿਹੜਾ ਸਾਰਿਆਂ ਦੇ ਨਾਲ ਸਲਾਹ ਕਰਕੇ ਤਿਆਰੀ ਕਰਕੇ, ਕਿਉਂਕਿ ਹੁਣ ਅਸੀਂ ਲੰਮੇ ਸਮੇਂ ਤੋਂ ਇੱਥੇ ਬੈਠੇ ਹਾਂ ਤੇ ਜੰਮ ਕੇ ਬੈਠੇ ਹਾਂ, ਸਾਡੇ ਟਰੈਕਟਰ ਟਰਾਲੀਆਂ ਸਾਡੇ ਇੱਥੇ ਜਿਹੜੇ ਲੱਗੇ ਹੋਏ ਨੇ, ਘਰ ਬਣੇ ਹੋਏ ਸਾਡੇ, ਤੇ ਉਹ ਅਸੀਂ ਜੇ ਸਾਨੂੰ ਇਹ ਰਸਤੇ ਖੋਲ੍ਹ ਦਿੰਦੇ ਨੇ, ਦਿੱਲੀ ਜਾਣ ਦਾ ਇਹ ਰੁਕਾਵਟਾਂ ਜਿਹੜੀਆਂ ਨੇ ਹਟਾ ਦਿੰਦੇ ਨੇ, ਤੇ ਅਸੀਂ ਇਹ ਤੇ ਜਿਹੜਾ ਉਹ ਸਾਰੇ ਕਿਸਾਨ ਆਗੂ ਜਿਹੜੇ ਨੇ, ਜਿਸ ਤਰ੍ਹਾਂ ਕਿ ਸਾਡੀਆਂ ਦੋਵੇਂ ਫੋਰਮਾਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਜਿਹੜਾ ਹੈਗਾ KM ਮਤਲਬ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਹੈ, ਇਹਨਾਂ ਦੋਵਾਂ ਦੇ ਆਗੂ ਜਿਹੜੇ ਨੇ ਉਹ ਬੈਠ ਕੇ ਮੀਟਿੰਗ ਕਰਨਗੇ, ਵਿਚਾਰ ਕਰਨਗੇ ਔਰ ਦੇਖਣਾ ਕਿ ਹਰਿਆਣਾ ਸਰਕਾਰ ਜਿਹੜੀ ਆ ਹੁਣ ਕੀ ਇਹ ਰੁਖ ਅਖਤਿਆਰ ਕਰਦੀ ਆ, ਇਹ ਹਾਈ ਕੋਰਟ ਦੇ ਆਰਡਰਾਂ ਨੂੰ ਕਿਵੇਂ ਲੈਂਦੀ ਹੈ।
ਜੀ। ਜੀ। ਜੀ ਜੀ ਸਿਰਸਾ ਸਾਹਿਬ ਜੀ, ਜੀ ਸਿਰਸਾ ਸਾਹਿਬ, ਇਸ ਨੂੰ ਕੀ ਕਿਸਾਨ ਪਹਿਲੀ ਜਿੱਤ ਆਪਣੀ ਮੰਨ ਰਹੇ ਨੇ?
ਸਾਡੀ ਜਿੱਤ ਤਾਂ ਉਦੋਂ ਹੀ ਹੋ ਗਈ ਸੀ ਜਦੋਂ 4 ਤਰੀਕ ਨੂੰ ਰਿਜ਼ਲਟ ਆਇਆ ਸੀ।
ਜੀ
ਤੁਸੀਂ ਇਹ ਦੇਖੋ ਕਿ ਜਿਹੜੇ ਕਹਿੰਦੇ ਸੀ ਅਬ ਕੀ ਬਾਰ 400 ਪਾਰ, ਤੇ ਐਤਕੀ ਉਹ ਬਹੁਮਤ ਵੀ ਨਹੀਂ ਪ੍ਰਾਪਤ ਕਰ ਸਕੇ।
ਜੀ ਹੂੰ
ਪਿਛਲੀ ਵਾਰੀ 303 ਸੀਟਾਂ ਸੀ, ਐਤਕੀ ਉਹ 240 ਤੋਂ ਵੀ ਥੱਲੇ ਰਹਿ ਗਏ।
ਜੀ
ਸੋ ਇਸ ਕਰਕੇ ਇਹ ਸਾਰਾ, ਔਰ ਤੁਸੀਂ ਇਹ ਵੇਖੋ ਕਿ ਪੰਜਾਬ ਦੇ ਵਿੱਚ ਇਹਨਾਂ ਦਾ ਖਾਤਾ ਨਹੀਂ ਖੁੱਲਿਆ, ਹਰਿਆਣੇ ਦੇ ਵਿੱਚ ਇਹਨਾਂ ਨੂੰ ਨੁਕਸਾਨ।
ਹੂੰ
ਔਰ ਤੁਹਾਡੇ ਸਾਹਮਣੇ ਇੱਕ ਨਾ ਬਹੁਤ ਵੱਡੀ ਰਿਪੋਰਟ ਤਿਆਰ ਹੋ ਰਹੀ ਹੈ ਜਿਹੜੀ ਆਏਗੀ ਕਿ ਪੂਰੇ ਭਾਰਤ ਵਿੱਚ BJP ਨੇ ਕਿਸ ਤਰੀਕੇ ਦੇ ਨਾਲ ਜਿਹੜੀਆਂ ਵੋਟਾਂ ਘੱਟ ਪਈਆਂ ਤੇ ਉਹਨਾਂ ਦੀ ਜਿਹੜੀ ਗਿਣਤੀ ਦੇ ਟਾਈਮ ਦੇ ਉੱਤੇ ਉਹ ਵੱਧ ਕਿਵੇਂ ਨਿਕਲੀਆਂ, ਰਿਪੋਰਟ ਤਿਆਰ ਹੋ ਰਹੀ ਆ।
ਹੂੰ
ਇਹ ਇੰਨੇ ਹੱਥ ਕੰਡੇ ਅਪਣਾ ਕੇ, ਜਿਸ ਤਰ੍ਹਾਂ ਕਿ CBI ਨੂੰ ਤੇ ਹੋਰ ਵੀ ਜਿੰਨੀਆਂ ਏਜੰਸੀਆਂ ਸੀ ਸਾਰੀਆਂ ਦੀ ਸਾਰੀਆਂ ਇਹਨਾਂ ਨੇ ਵਰਤ ਕੇ, ਇਨਕਮ ਟੈਕਸ ਵਾਲੇ ਵਰਤ ਕੇ, ਉਸ ਤੋਂ ਬਹੁਤ ਸਾਰੇ ਵਰਤ ਕੇ, ਹੱਥ ਕੰਡੇ ਅਪਣਾ ਕੇ, ਜਿਹੜਾ ਸੀ ਆਪਣਾ ਜਾਤੀਵਾਦ ਦੇ ਨਾਅਰੇ ਲਾ ਕੇ ਤੇ ਇਹ ਜਿਹੜਾ ਇੰਨੀਆਂ ਕੁ ਸੀਟਾਂ ਪ੍ਰਾਪਤ ਕਰ ਸਕਿਆ। ਤੇ ਅੱਜ ਮੋਦੀ ਸਰਕਾਰ ਜਿਹੜੀ ਆ ਉਹ ਵਿਸਾਖੀਆਂ ਦੇ ਸਹਾਰੇ ਚੱਲ ਰਿਹਾ। ਜਿੱਤ ਤੇ ਸਾਡੀ ਉਦੋਂ ਹੀ ਤੇ ਅੱਜ ਵੀ ਆ। ਔਰ ਮਾਨਯੋਗ ਹਾਈ ਕੋਰਟ ਨੇ ਇਹ ਗੱਲ ਤੇ ਮੰਨ ਲਈ ਹੈ ਨਾ ਕਿ ਹਰ ਆਦਮੀ ਨੂੰ ਲੋਕਤੰਤਰ ਤਰੀਕੇ ਦੇ ਨਾਲ ਪ੍ਰੋਟੈਸਟ ਕਰਨ ਦਾ ਆਪਣਾ ਹੱਕ ਹੈ, ਤੇ ਸਾਨੂੰ ਪ੍ਰੋਟੈਸਟ ਲੋਕਤੰਤਰ ਤਰੀਕੇ ਨਾਲ ਹੀ ਅਸੀਂ ਪ੍ਰੋਟੈਸਟ ਕਰ ਰਹੇ ਸੀ।
ਜੀ ਜੀ
ਅਸੀਂ ਦਿੱਲੀ ਜਾ ਰਹੇ ਸੀ, ਸਾਨੂੰ ਜਾਣ ਤੋਂ ਰੋਕਿਆ ਗਿਆ ਔਰ ਸਾਡੇ ਸ਼ੁਭ ਕਰਨ ਦੀ ਜਿਹੜੀ ਆ ਉਹ ਕਿਸ ਤਰ੍ਹਾਂ ਕਤਲ ਕੀਤਾ ਗਿਆ, ਪ੍ਰਿਤਪਾਲ ਨੂੰ ਕਿਸ ਤਰ੍ਹਾਂ ਫੜ ਕੇ ਬੋਰੇ 'ਚ ਪਾ ਕੇ ਉਹ ਲੈ ਗਏ, 450 ਕਿਸਾਨ ਸ਼ਹੀਦ ਹੋ ਗਿਆ, ਆਪਣਾ ਫੱਟੜ ਹੋ ਗਿਆ।
ਜੀ ਜੀ
ਔਰ ਤੁਹਾਨੂੰ ਪਤਾ ਮੇਰੀ ਵੀ ਨਿਗਾਹ ਜਿਹੜੀ ਆ ਉਹਦੀ ਜਾਂਦਾ ਰਿਹਾ।
ਜੀ
ਇਸੇ ਤਰ੍ਹਾਂ ਬਾਕੀਆਂ ਤੇ ਵੀ ਨਿਗਾਹ ਦੇ ਅਸਰ ਪਿਆ, ਕਈਆਂ ਦੀਆਂ ਬਾਹਾਂ, ਕਈਆਂ ਦੀਆਂ ਅੱਖਾਂ ਚਲੇ ਗਈਆਂ।
ਜੀ
ਇਹ ਜਿਹੜਾ ਇਹਨਾਂ ਨੇ ਤਸ਼ੱਦਦ ਤੇ ਜ਼ੁਲਮ ਕੀਤਾ ਹੈ, ਤੇ ਮਾਨਯੋਗ ਹਾਈ ਕੋਰਟ ਨੇ ਜਿਹੜੀ ਇਹ ਗੱਲ ਕਹੀ ਆ, ਅੱਜ ਇਹਨਾਂ ਨੂੰ ਇੱਕ ਮੂੰਹ ਦੀ ਖਾਣੀ ਇਹਨਾਂ ਦੇ ਮੂੰਹ ਦੇ ਉੱਤੇ ਚਪੇੜਨਗੇ ਹਰਿਆਣਾ ਸਰਕਾਰ ਤੇ ਵੀ ਹਰ ਆਦਮੀ ਨੂੰ ਲੋਕਤੰਤਰ ਤਰੀਕੇ ਨਾਲ ਆਪਣਾ ਪ੍ਰੋਟੈਸਟ ਕਰਨ ਦਾ ਹੱਕ ਹੈ।
ਜੀ ਜੀ ਜੀ।
ਸੋ ਇਹ ਸਾਡੀ ਜਿੱਤ ਹੈ।
ਜੇ ਅਜਿਹਾ ਮਾਹੌਲ ਮੁੜ ਤੋਂ ਤਾਂ ਨਹੀਂ ਸਿਰਜਿਆ ਜਾਏਗਾ ਜੋ ਪਹਿਲਾਂ ਸਿਰਜਿਆ ਗਿਆ ਸੀਗਾ, ਜਿਵੇਂ ਕਿਸਾਨਾਂ ਤੇ ਅੱਥਰੂ ਗੈਸ ਦੇ ਗੋਲੇ ਵਰ੍ਹਾਏ ਗਏ? ਹਾਲਾਂਕਿ ਹਾਈ ਕੋਰਟ ਨੇ ਸਖਤ ਆਦੇਸ਼ ਦਿੱਤੇ ਆ ਕਿ ਕਾਨੂੰਨੀ ਦਾਇਰੇ ਵਿੱਚ ਰਹਿ ਕੇ ਹੀ ਕਾਰਵਾਈ ਕੀਤੀ ਜਾਵੇ। ਜੀ
ਦੇਖੋ, ਅਸੀਂ ਪਹਿਲਾਂ ਵੀ ਕਾਨੂੰਨ ਦੇ ਦਾਇਰੇ 'ਚ ਹਾਂ। ਇਹ ਕਹਿੰਦੇ ਸੀ ਕਿ ਇਹ ਜਿਹੜੇ ਕਿਸਾਨ ਆਏ ਨੇ, ਇਹ ਜੇ ਦਿੱਲੀ ਜਾਂਦੇ ਨੇ ਤੇ ਇਹਨਾਂ ਦੇ ਕੋਲ ਹਥਿਆਰ ਆ, ਇਹ ਫਲਾਣਾ ਕਰਨਗੇ, ਉਗਰਵਾਦ ਫੈਲਾਉਣਗੇ, ਫਲਾਣਾ ਕਰਨਗੇ, ਆਤੰਕਵਾਦੀ ਨੇ, ਦੇਸ਼ ਧਰੋਹੀ ਨੇ। ਪਰ ਅਸੀਂ 13 ਮਹੀਨੇ ਪਹਿਲਾਂ ਵੀ ਤੇ ਹੁਣ ਵੀ 6 ਮਹੀਨੇ ਬੈਠ ਕੇ ਇੱਕ ਮਿਸਾਲ ਕਾਇਮ ਕਰਤੀ ਆ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਪ੍ਰੋਟੈਸਟ ਜਿਹੜਾ ਲੋਕਾਂ ਦੀਆਂ ਪੂਰੇ ਦੇਸ਼ ਦੀਆਂ ਮੰਗਾਂ, ਨਾ ਕਿ ਇਕੱਲੇ ਪੰਜਾਬ ਦੀਆਂ ਜਾਂ ਇਕੱਲੇ ਸਿੱਖਾਂ ਦੀਆਂ ਮੰਗਾਂ ਨੇ, ਇਹ ਇਕੱਲੇ ਕਿਸਾਨਾਂ ਦੀਆਂ ਨਹੀਂ ਗੀਆਂ, ਦੇਸ਼ ਦੇ ਪੂਰਨ ਤੌਰ ਦੇ ਉੱਤੇ ਜਿਹੜੇ ਲੋਕ ਨੇ ਉਹਨਾਂ ਦੀਆਂ ਹਰ ਵਰਗ ਦੇ ਲੋਕਾਂ ਦੀ ਇਹ ਮੰਗ ਹੈ ਜਿਹੜੀ ਆ, ਜੇ ਕਿਸਾਨੀ ਰਹੇਗੀ ਤੇ ਸਾਰਾ ਕੁਝ ਰਹੇਗਾ, ਜੇ ਕਿਸਾਨ ਹੀ ਨਹੀਂ ਤੇ ਬਾਕੀ ਕੀ ਰਹੇਗਾ, ਕਿਉਂਕਿ ਇਹ ਖੇਤੀ ਪ੍ਰਧਾਨ ਦੇਸ਼ ਹੈ।
ਜੀ
ਤੇ ਇਸ ਕਰਕੇ ਇਹਦੇ ਵਿੱਚ ਜਿਹੜਾ ਅਸੀਂ ਪਹਿਲਾਂ ਵੀ ਲੋਕਤੰਤਰ ਕਾਨੂੰਨ ਦੇ ਦਾਇਰੇ 'ਚ ਰਹੇ ਹਾਂ, ਹੁਣ ਵੀ ਕਾਨੂੰਨ ਦੇ ਦਾਇਰੇ 'ਚ ਨੇ। ਸਰਕਾਰ ਨੇ ਪਹਿਲਾਂ ਵੀ ਸਾਡੇ ਤੇ ਜੋ ਤਸ਼ੱਦਦ, ਜੋ ਜ਼ੁਲਮ ਕੀਤਾ, ਉਹ ਹਰਿਆਣਾ ਸਰਕਾਰ ਨੇ ਸਾਡੇ ਤੇ ਕੀਤਾ, ਨਾ ਕਿ ਸਾਡੇ ਵੱਲੋਂ ਕਿਸੇ ਨੇ ਕੋਈ ਹੱਥ ਉਠਾਇਆ।
ਜੀ ਜੀ
ਤੇ ਹੁਣ ਵੀ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਾਂਗੇ।
ਜੀ। ਸਿਰਸਾ ਸਾਹਿਬ, ਹੁਣ ਕਿੱਡੀ ਕੁ ਵੱਡੀ ਤਿਆਰੀ ਕਰਕੇ ਜਾਓਗੇ ਤੇ ਜਿਵੇਂ 5 ਮਹੀਨੇ ਤਾਂ ਇੱਥੇ ਹੋ ਗਏ ਆ, ਕੀ ਉੱਥੇ ਵੀ ਤੁਹਾਨੂੰ ਲੰਬਾ ਸਮਾਂ ਬੈਠਣਾ ਪੈ ਸਕਦਾ?
ਦੇਖੋ, ਇਹ ਜਿਹੜੀਆਂ ਲੜਾਈਆਂ ਨੇ ਨਾ, ਲੋਕਾਂ ਦੇ ਹਿੱਤਾਂ ਦੀ ਲੜਾਈ ਆ ਔਰ ਦੇਸ਼ ਦੇ 100 ਤੇ ਜਿਹੜੇ 40 ਕਰੋੜ ਜਿਹੜੇ ਲੋਕ ਨੇ ਉਹਨਾਂ ਦੀ ਲੜਾਈ ਆ।
ਜੀ ਜੀ
ਇਹ ਛੋਟੀ ਲੜਾਈ ਨਹੀਂ, ਬਹੁਤ ਵੱਡੀ ਲੜਾਈ ਆ। ਇਹ ਤੇ ਸਮਾਂ ਕਿੰਨਾ ਲੱਗਦਾ ਇਹ ਸਰਕਾਰ ਨੇ ਵੇਖਣਾ, ਪਰ ਜੇਕਰ ਸਰਕਾਰ ਅਜੇ ਵੀ ਨਾ ਸਮਝੇ, ਜਿਹਨਾਂ ਇਹ ਕਿਸਾਨੀ ਅੰਦੋਲਨ ਦੇ ਬਦੌਲਤ ਜਿਹੜਾ ਹੈ ਇਹ ਅੱਜ ਬਹੁਮਤ ਨਹੀਂ ਪ੍ਰਾਪਤ ਕਰ ਸਕੇ, ਵਿਸਾਖੀਆਂ ਦੇ ਸਹਾਰੇ ਖੜੇ ਆ।
ਹੂੰ ਹੂੰ
ਔਰ ਅੱਜ ਇਹ ਸਾਡੀ ਇੱਕ ਕਿੱਡੀ ਵੱਡੀ ਜਿੱਤ ਹੈ, ਕਿੱਡੀ ਵੱਡੀ ਪ੍ਰਾਪਤੀ ਆ। ਪਹਿਲਾਂ ਕਦੀ ਪਾਰਲੀਮੈਂਟ ਵਿੱਚ ਕਿਸਾਨਾਂ ਦੀ ਆਵਾਜ਼ ਉੱਠਦੀ ਤੁਸੀਂ ਵੇਖੀ ਸੀ?
ਹੂੰ
ਅੱਜ ਜਿਹੜਾ ਵੀ ਬੀਜੇਪੀ ਦੇ ਆਪੋਜ਼ਿਟ ਜਿਹੜਾ MP ਆ, ਉਹ ਇਸ ਚੀਜ਼ 'ਚ ਫਰਕ ਮਹਿਸੂਸ ਕਰਦਾ, ਕਿਸਾਨਾਂ ਦੀ ਗੱਲ ਕਰਨ ਤੇ, ਕਰਜ਼ੇ ਮਾਫੀ ਦੀ ਗੱਲ ਕਰਨ ਤੇ, MSP ਦਾ ਗਰੰਟੀ ਕਾਨੂੰਨ ਲਿਆਉਣ ਤੇ, ਕਿਸਾਨਾਂ ਦੇ ਉੱਤੇ ਤਸ਼ੱਦਦ ਤੇ ਜ਼ੁਲਮ ਕਰਨ ਤੇ, ਕਿਸਾਨਾਂ ਦੇ ਰਸਤੇ ਰੋਕਣ ਦੇ ਉੱਤੇ ਉਹ ਕਿਸ ਤਰੀਕੇ ਦੇ ਨਾਲ ਜਿਹੜੀ ਆ ਉਹ ਕਿਸਾਨਾਂ ਦੀ ਜਿਹੜੀ ਆ ਆਵਾਜ਼ ਉਠਾ ਰਹੇ ਨੇ। ਕਦੀ ਪਹਿਲਾਂ ਤੁਸੀਂ ਵੇਖੀ ਸੀ? ਤੁਹਾਡੀ ਕਿੰਨੀ ਉਮਰ ਹੋ ਗਈ ਹੈ, ਤੁਸੀਂ ਆਪਣਾ ਪੱਤਰਕਾਰੀ ਕਰਦੇ ਜੇ, ਕਦੀ ਵੇਖਿਆ ਸੀ ਪਹਿਲਾਂ?
ਨਹੀਂ ਜੀ
ਅੱਜ ਹੋ ਰਹੀ ਆ। ਇਹ ਕਿਸਾਨਾਂ ਦੀ ਇੱਕ ਜਿੱਤ ਹੈ, ਬੜੀ ਵੱਡੀ ਜਿੱਤ ਹੈ। ਔਰ ਜਿੱਤ ਵੀ ਹੈ ਕਿ ਜਿਹੜਾ 13 ਫਰਵਰੀ 2024 ਨੂੰ ਅਸੀਂ ਬੜੇ ਮੌਕੇ ਦੇ ਉੱਤੇ ਜਿਹੜਾ ਸੀ ਉਸ ਟਾਈਮ ਦੇ ਉੱਤੇ ਇਹ ਐਜੀਟੇਸ਼ਨ ਸ਼ੁਰੂ ਕੀਤਾ। ਕਈ ਸਾਡੇ ਵਿਰੋਧੀ, ਕਈ ਸਾਡੇ ਜਿਹੜੇ ਨੇ ਉਹ ਵਿਰੋਧੀ ਜਾਂ ਮਤਲਬ ਕਿ ਈਰਖਾ ਰੱਖਣ ਵਾਲੇ ਕਹਿੰਦੇ ਸੀ ਜੀ ਇਹ ਸਮਾਂ ਠੀਕ ਨਹੀਂ, ਪਰ ਸਮਾਂ ਸਹੀ ਦੇ ਉੱਤੇ ਅਸੀਂ ਫੈਸਲਾ ਕੀਤਾ ਕਿ 13 ਫਰਵਰੀ ਨੂੰ ਬਾਰਡਰਾਂ ਤੇ ਆਏ।
ਜੀ ਜੀ
ਬੇਸ਼ੱਕ ਸਾਨੂੰ ਨੁਕਸਾਨ ਝੱਲਾਉਣਾ ਪਿਆ, ਸ਼ੁਭਕਰਨ ਦਾ ਕਤਲ ਜਿਹੜਾ ਉਹ ਸਰਕਾਰ ਨੇ ਕੀਤਾ, ਹੁਕਮ ਜ਼ਖਮੀ ਹੋਏ, ਪ੍ਰਿਤਪਾਲ ਵਰਗੇ ਅਜੇ ਵੀ ਉਹ ਰੋਟੀ ਨਹੀਂ ਖਾ ਸਕਦਾ। ਸੋ ਇਹ ਜਿਹੜਾ ਨੁਕਸਾਨ ਸਾਡਾ ਹੋਇਆ, ਲੇਕਿਨ ਪ੍ਰਾਪਤੀ ਸਾਡੀ ਕਿੰਨੀ ਵੱਡੀ ਆ। ਇਹ ਅਸੀਂ ਸਹੀ ਸਮੇਂ ਤੇ ਚੋਣ ਕਰਕੇ ਇਹ ਜਿਹੜਾ ਫੈਸਲਾ ਕਰਕੇ ਅਸੀਂ 13 ਫਰਵਰੀ ਨੂੰ ਬੈਠੇ ਆ ਕੇ ਉਹਦੀ ਬਦੌਲਤ ਹੀ।
ਜੀ। ਯਾਨੀ ਕਿ ਸ਼ਹਾਦਤਾਂ ਦੇ ਕੇ ਜਿੱਤ ਵੱਲ ਵਧ ਰਹੇ ਹੋ ਤੁਸੀਂ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਜੀ
ਇਹ ਲੜਾਈ ਵੇਖੋ ਨਾ ਕਿੱਡੀ ਵੱਡੀ ਆ ਤੇ ਕਿੱਡੀ ਵੱਡੀ ਸ਼ਕਤੀ ਨਾਲ ਲੜਾਈ ਆ। ਇਹ ਇਕੱਲੇ ਕਾਰਪੋਰੇਟ ਇਹ ਇੱਥੋਂ ਦੀ ਨਹੀਂ। ਦੇਖੋ, ਪਹਿਲੀ ਗੱਲ ਤੇ ਇਹ ਆ ਵੀ ਇਹ ਰਾਜਨੀਤਿਕ ਪਾਰਟੀਆਂ ਜਿਹੜੀਆਂ ਅੱਜ ਸਾਡੇ ਹੱਕ 'ਚ ਬੋਲ ਰਹੀਆਂ ਨੇ, ਅੱਜ ਜਿਸ ਤਰ੍ਹਾਂ ਕਾਂਗਰਸ ਬੋਲ ਰਹੀ ਆ, ਇਹ ਕਾਂਗਰਸ ਉਹੀ ਹੈ ਨਾ ਜਦੋਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਆਈ ਸੀ ਤੇ ਇਹਨਾਂ ਨੇ ਉਹ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਜਿਹੜੀ ਸੀ ਦਬਾ ਕੇ ਰੱਖੀ, ਤੇ ਅੱਜ ਇਹ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਕਰ ਰਹੇ ਕਿ ਨਹੀਂ ਕਰ ਰਹੇ?
ਜੀ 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 ਬਿਲਕੁਲ ਜੀ।
ਇਹ ਉਹੀ ਨੇ ਨਾ। ਇਹ ਰਾਜਨੀਤਿਕ ਲੋਕਾਂ ਨੂੰ ਇੱਕ ਦੱਸ ਦਿੱਤਾ ਕਿ ਕਿਸਾਨ ਕੀ ਨੇ। ਇਹ ਕਿਸਾਨਾਂ ਦੀ ਬਦੌਲਤ ਹੀ, ਇਸ ਮੋਰਚੇ ਦੀ ਬਦੌਲਤ ਹੀ ਇਹ ਜਿਹੜੇ ਲੋਕ ਨੇ ਅੱਜ ਉੱਥੇ ਬੋਲ ਰਹੇ ਨੇ। ਇਹ ਸਾਡੀ ਬੜੀ ਵੱਡੀ ਜਿੱਤ ਹੈ।
ਜੀ ਬਹੁਤ ਜੀ ਜੀ, ਬਹੁਤ ਬਹੁਤ ਧੰਨਵਾਦ।
ਹਾਂ, ਮਿਹਰਬਾਨੀ ਜੀ।